ਸਤਿ ਸ਼੍ਰੀ ਅਕਾਲ।
ਵਾਹਿਗੁਰੂ, ਭੈਣਾ ਧੀ ਆਈ ਕਿਤੇ, ਸ਼ੁਕਰ ਤੇਰੇ।
ਕੀ ਹਾਲ ਜੀ?
ਠੀਕ ਠਾਕ, ਵਧੀਆ। ਤੂੰ ਸੁਣਾ ਆਪਣਾ, ਠੀਕ ਆ? ਹਾਂ, ਤੇ ਨਿਆਣੇ ਨਹੀਂ ਆਏ?
ਨਹੀਂ, ਨਿਆਣੇ ਘਰੇ ਹੀ ਆ।
ਅੱਛਾ, ਚੱਲ।
ਮੇਰੀ ਨਨਾਣ ਆਈ ਹੈ ਤੇ ਮੈਂ ਵੀ ਚਾਰ ਦਿਨ ਰਹਿ ਆਵਾਂ ਮੰਮੀ ਕੋਲ।
ਚੱਲ ਚੰਗਾ ਕੀਤਾ ਕਿ ਸਗੋਂ।
ਮੰਮੀ, ਮੈਂ ਕਦੋਂ ਦੀ ਆਈ, ਭਾਬੀ ਆਈ ਨਹੀਂ ਬਾਹਰ।
ਉਹ ਰਸੋਈ ਚ ਡਈ ਹੋਣੀ ਭਾਂਡੇ ਮਾਂਜਣ, ਮੈਂ ਮਾਰਦੀ ਆਵਾਜ਼ ਉਹਨੂੰ, ਆਉਂਦੀ ਆ। ਪਾਣੀ ਲਿਆ, ਤੇਰੀ ਦੀਦੀ ਕਦੋਂ ਦੀ ਆਈ ਆ।
ਮੰਮੀ, ਸੁਣਿਆ ਨਹੀਂ ਉਹਨੇ?
ਸੁਣਿਆ ਨਹੀਂ, ਜਾ ਪੁੱਤ ਭਲਾ ਵੇਖ ਆ।
ਚਲ ਮੈਂ ਆਪ ਹੀ ਜਾਂਦੀ, ਮੈਂ ਵੇਖ ਕੇ ਆਉਂਦੀ ਹਾਂ। ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ। ਕਦੋਂ ਆਏ ਜੇ?
ਤੇ ਹੁਣ ਆਈ, ਮੈਂ ਕਦੇ ਦੀ ਆਈ, ਮੈਂ ਮੰਮੀ ਆਵਾਜ਼ਾਂ ਮਾਰਦੇ, ਤੁਸੀਂ ਆਏ ਨਹੀਂ ਬਾਹਰ।
ਲੈ, ਫਿਰ ਮੈਂ ਅੰਦਰ ਭਾਂਡੇ ਮਾਂਜਣ ਡਈ ਤੇ ਮੈਨੂੰ ਪਤਾ ਹੀ ਨਹੀਂ ਲੱਗਾ। ਪਾਣੀ ਦਿੱਤਾ ਤੁਸੀਂ?
ਨਹੀਂ, ਮੈਂ ਜਾ ਕੇ ਮੈਂ ਆਪ ਪਾਣੀ ਪੀ ਆਉਂਦੀ ਹਾਂ।
ਚਲ ਆਹ ਫੜੋ, ਮੈਂ ਤੁਹਾਨੂੰ ਪਾਣੀ ਪਿਆਵਾਂ। ਮੈਨੂੰ ਪਤਾ ਹੀ ਨਹੀਂ ਲੱਗਾ ਤੁਸੀਂ ਆਏ ਜੇ। ਮੈਂ ਤੁਹਾਡੇ ਲਈ ਪਾਣੀ ਉੱਥੇ ਲੈ ਕੇ ਆਉਂਦੀ, ਤੁਸੀਂ ਅੰਦਰ ਹੀ ਆ ਗਏ ਜੇ ਰਸੋਈ 'ਚ ਹੀ।
ਚੱਲ ਮੈਂ ਵੇਖਾਂ ਕੀ ਕਰਨ ਡਈ ਆ।
ਚਲੋ ਪੀਓ।
ਧੀਏ ਨਾਲ।
ਉਹ ਨਾ ਕੱਦੂ ਕਰਨ ਡੇ ਆ।
ਅੱਛਾ।
ਝੋਨਾ ਝਾਨਾ ਲਾ ਲੈਣਗੇ ਤੇ ਮੈਂ ਕਿਹਾ ਮੈਂ ਵੀ ਚਾਰ ਦਿਨ ਹੋ ਆਵਾਂ।
ਤੇ ਕਿੰਨਾ ਕੁ ਲੱਗ ਗਿਆ ਤੇ ਰਹਿੰਦਾ ਜੇ?
ਆਹ ਰਹਿੰਦਾ ਜੇ, ਬਾਸਮਤੀ ਰਹਿੰਦੀ ਆ।
ਅੱਛਾ।
ਹਾਂਜੀ।
ਚੱਲ ਕੋਈ ਨੀ, ਉਹ ਵੀ ਲੱਗ ਹੀ ਜਾਣਾ ਵਾ।
ਹਾਂ।
ਆਹੋ।
ਕਿੱਥੇ ਆ?
ਉਹ ਵੀ ਇੱਥੇ ਹੋਣੇ, ਬਾਹਰੇ ਟਰੈਕਟਰ ਲੈ ਕੇ ਗਿਆ ਸੀ ਹੁਣੇ ਅਜੇ ਬਾਹਰ ਨੂੰ।
ਠੀਕ ਹੈ, ਤੇ ਨਿਆਣੇ?
ਉਹ ਚਾਹ ਲੈ ਕੇ ਗਿਆ ਸੀ ਅਭੀ ਵੀ।
ਠੀਕ ਹੈ।
ਹਾਂ, ਤੇ ਗੁੱਡੀਆ ਵੀ ਇੱਥੇ ਕਿਤੇ ਹੋਣੀ ਉਹ ਵੀ।
ਠੀਕ ਹੈ।
ਹਾਂ।
ਹੋਰ ਲੈ ਮੰਮੀ, ਹਜੇ ਤੱਕ ਚਾਹ ਲੈ ਕੇ ਨਹੀਂ ਆਈ। ਕੀ ਗੱਲ, ਮੈਂ ਪਾਣੀ ਵੀ ਆਪ ਹੀ ਪੀ ਆਈ ਤੇ ਹੁਣ ਚਾਹ ਵੀ ਨਹੀਂ ਮੈਨੂੰ ਪਿਆਉਣੀ?
ਮੇਰੀ ਗੱਲ ਸੁਣ ਧੀਏ, ਕੋਈ ਨਹੀਂ, ਲੈ ਆਉਂਦੀ ਆ। ਉਹ ਡਈ ਹੋਣੀ ਆ ਬਣਾਉਣ ਚਾਹ, ਬਣਾ ਕੇ ਤੇ ਉਹਨੇ ਲੈ ਕੇ ਆਉਣੀ, ਇਹਨੇ ਤੈਨੂੰ ਚਾਹ ਪਿਆਉਣੀ ਆ, ਲਿਆਉਂਦੀ ਆ।
ਨਹੀਂ ਮੰਮੀ ਇਦਾਂ ਹੀ ਕਰਦੀ, ਹਰ ਵਾਰੀ ਆਉਂਦੀ ਆ ਤੇ ਗਾਂਹ ਆਉਂਦੀ, ਨਾ ਪਾਣੀ ਲਿਆਉਂਦੀ, ਨਾ ਮੈਨੂੰ ਚਾਹ ਪੁੱਛਦੀ ਆ।
ਕੋਈ ਨੀ ਧੀਏ, ਲੈ ਆਉਂਦੀ ਆ, ਏਦਾਂ ਨੀ ਕਰੀਦਾ ਹੁੰਦਾ ਭਰਜਾਈਆਂ ਨਾਲ, ਕੋਈ ਨੀ, ਹੌਸਲਾ ਰੱਖ।
ਦੀਦੀ, ਚਾਹ।
ਲੈ ਹੀ ਆਈ ਤੇਰੀ ਭਰਜਾਈ ਆ ਵਿੱਚ। ਕਾਹਲੀ ਨਾ ਪਿਆ ਕਰ ਧੀਏ, ਕਾਹਲਿਆਂ ਪਿਆਂ ਨਹੀਂ ਗੱਲ ਬਣਦੀ ਹੁੰਦੀ, ਚੰਗਾ।
ਚਾਹ ਮੰਮੀ ਕਾਹਦੀ ਲਿਆਂਦੀ? ਇਹ ਤੇ ਫੋਕੀ, ਨਾ ਕੋਈ ਬਿਸਕੁਟ, ਨਾ ਕੋਈ ਭੁਜੀਆ।
ਨੀ ਬਿਸਕੁਟ ਭੁਜੀਏ ਤੇ ਬਥੇਰੇ ਲਿਆਉਂਦਾ ਈ ਉਹ ਭਰਾ ਤੇਰਾ, ਨਿਆਣੇ ਨੀ ਕਿਤੇ ਛੱਡਦੇ। ਆ ਭਤੀਆ ਤੇਰਾ ਖਾਈ ਜਾਂਦਾ ਈ ਸਾਰੇ ਬਿਸਕੁਟ ਭੁਜੀਆ। ਕੋਈ ਨੀ ਧੀਏ, ਆ ਜਾ ਉੱਥੇ ਅੰਦਰ ਤੇ ਉੱਥੇ ਘੜੀ ਲੰਮੇ ਪੈ ਲਾ ਨਾਲੇ। ਤੇ ਆ ਜਾ ਉੱਥੇ ਨਾਲੇ ਬਹਿਨੇ ਘੜੀ।
ਲੰਮੇ ਪੈ ਲੈਨੇ ਘੜੀ, ਲੱਕ ਸਿੱਧਾ।
ਆਹੋ, ਪੈ ਲਾ ਲੰਮੇ, ਘੜੀ ਪੈ ਲਾ ਤੂੰ ਵੀ।
ਚੱਲ ਇਹਨੂੰ ਮੈਂ ਨਾ ਨਾਲੇ ਆਨੀ ਆ ਕੁੜੀ ਨੂੰ ਵੀ ਚਾਰ ਦਿਨ ਤੂੰ ਰਹਿ ਪੋ ਤੇ ਤੇਰੀ ਭਰਜਾਈ ਹੋ ਆਵੇ ਆਪਣੇ ਪੇਕਿਆਂ ਤੋਂ, ਚਾਰ ਦਿਨ ਉਹ ਵੀ ਕਿਤੇ ਹੋ ਆਵੇ।
ਚੱਲ ਮੰਮੀ, ਮੈਂ ਚਾਹ ਪੀ ਲਈ ਆ ਤੇ ਮੈਂ ਇਰਾਦਾ ਮੈਂ ਚਾਚੇ ਘਰੋਂ ਹੋ ਆਵਾਂ।
ਉਦਾਂ ਜਾਣਾ ਤੇ ਧੀਏ ਹੋਇਆ, ਤੇ ਮੈਂ ਤੈਨੂੰ ਇਹ ਆਨੀ ਵੀ ਤੂੰ ਚਾਰ ਦਿਨ ਆਈ ਆ ਨਾ ਹੁਣ, ਤੇ ਤੇਰੀ ਭਰਜਾਈ ਵੀ ਚਾਰ ਦਿਨ ਪੇਕੇ ਰਹਿ ਆਵੇ ਤੇ ਤੂੰ ਇੱਥੇ ਮੇਰੇ ਕੋਲ ਰਹੋ, ਕੰਮ ਧੰਦਾ ਕਰਾ। ਵੇਖ ਲੈ, ਮੈਂ ਤੇਰੇ ਸਾਹਮਣੇ ਹੁਣ ਬੈਠੀ ਨਹੀਂ ਤੇ ਮੇਰੀ ਲੱਤ ਨੂੰ ਪੀੜ ਹੋਣ ਡਈ ਓ। ਹੁਣ ਮੈਂ ਇਸੇ ਕਰਕੇ ਲੰਮੇ ਪੈ ਗਈ ਓ।
ਮੰਮੀ, ਮੈਂ ਇੱਥੇ ਕੰਮ ਕਰਨ ਥੋੜੀ ਆਈ ਆ। ਮੈਂ ਤੇ ਆਈ, ਚੱਲ ਚਾਰ ਦਿਨ ਮੈਂ ਫੇਰ ਤੁਰ ਆਵਾਂ।
ਧੀਏ ਵੇਖ, ਫੇਰ ਕੀ ਆ, ਤੇਰੀ ਭਰਜਾਈ ਆ ਪੁੱਤ, ਫੇਰ ਰਹਿ ਪੋ। ਉਹ ਕਿਹੜੀ ਵਿਚਾਰੀ ਰੋਜ਼ ਤੁਰੀ ਆ, ਮਸਾਂ ਕਿਤੇ ਉਹਨੇ ਜਾਣਾ ਵਾ।
ਤੇ ਕੰਮ ਕਰਨਾ ਹੁੰਦਾ ਤਾਂ ਮੈਂ ਆਪਣੇ ਘਰੇ ਹੀ ਕਰ ਲੈਣੀ, ਮੈਂ ਇੱਥੇ ਕੰਮ ਕਰਨ ਆਈ ਆ?
ਨਹੀਂ, ਕੰਮ ਕਿਹਦਾ ਕਰਨਾ ਈ ਓ? ਮੇਰਾ ਹੀ ਕਰਨਾ, ਮਾਂ ਦਾ ਕੰਮ ਹੀ ਕਰਨਾ, ਮਾਂ ਲਾਗੋਂ ਫਿਰ ਕੀ ਧੀਏ।
ਤੇ ਉਹ ਅੱਗੇ ਨਹੀਂ ਹੋ ਕੇ ਆਈ?
ਨਹੀਂ ਨਹੀਂ ਧੀਏ, ਉਹ ਅੱਗੇ ਕਿੱਥੇ ਗਈ ਆ? ਮੇਰੇ ਨੂੰ ਛੱਡ ਕੇ ਉਹ ਜਾਂਦੀ ਨਹੀਂ ਕਿਤੇ ਵਿਚਾਰੀ, ਮੇਰਾ ਕਰਕੇ ਕਿਤੇ ਨਹੀਂ ਜਾਂਦੀ ਉਹ। ਤੇਰੀ ਭਰਜਾਈ ਨੂੰ ਆਵਾਜ਼, ਤੇ ਤੂੰ ਚਾਰ ਦਿਨ ਹੁਣ ਇੱਥੇ ਰਹੋ ਤੇ ਉਹ ਚਾਰ ਦਿਨ ਆਪਣੇ ਪੇਕੇ ਹੋ ਆਵੇ, ਚੰਗਾ? ਰੁਪਿੰਦਰ!
ਹਾਂਜੀ ਮੰਮੀ, ਆਵਾਜ਼ ਮਾਰੀ ਸੀ?
ਆਵਾਜ਼ ਹੀ ਮਾਰੀ ਆ, ਅੱਗੇ ਬਹਿ ਜਾ ਧੀਏ। ਮੇਰੀ ਸੁਣ ਗੱਲ ਧੀਏ, ਹੁਣ ਚਾਰ ਦਿਨ ਦੀਦੀ ਤੇਰੇ ਆਈ ਤੇ ਤੂੰ ਚਾਰ ਦਿਨ ਜਾ ਕੇ ਤੇ ਆਪਣੇ ਪੇਕੇ ਰਹਿ ਆ, ਚੰਗਾ?
ਠੀਕ ਆ।
ਹਾਂ।
ਤੇ ਮੈਂ ਪਤਾ ਕੀ ਕਹਿਣ ਡਈ ਹਾਂ? ਮੈਂ ਕਿਹਾ ਵੀ ਹੁਣ ਦੀਦੀ ਆਈ ਆ ਤੇ ਹੁਣ ਨਹੀਂ ਮੈਂ ਜਾਣਾ। ਮੇਰੀ ਗੱਲ ਸੁਣੋ ਮੰਮੀ।
ਹਾਂ ਧੀਏ।
ਵੀ ਹੁਣ ਦੀਦੀ ਆਈ ਆ ਨਾ, ਤੇ ਹੁਣ ਮੈਂ ਇਹਦੇ ਨਾਲ ਹੀ ਰਹਿਣਾ ਵਾ, ਤੇ ਕੋਈ ਨਹੀਂ, ਹੁਣ ਨਹੀਂ ਮੈਂ ਜਾਣਾ। ਤੇ ਏਦਾਂ ਕਰਦੀ ਆ ਵੀ ਮੈਂ ਹੁਣ ਦੀਦੀ ਬੈਠੇ ਆ ਤੇ ਮੈਂ ਇਹਨਾਂ ਲਈ ਰੋਟੀ ਬਣਾ ਲਾਂ, ਜਦੋਂ ਇਹ ਚੱਲ ਜਾਣਗੇ ਤੇ ਮੈਂ ਫੇਰ ਚੱਲ ਜੂੰਗੀ।
ਚੱਲ।
ਤੇ ਮੈਂ ਇਹਦੇ ਲਈ ਹੁਣ ਰੋਟੀ
ਬਣਾ ਲਾ, ਸਵੇਰ ਦੀ ਆਈ ਆ
ਆਹੋ, ਚੱਲ ਮੈਂ ਇਹਦੇ ਲਈ ਰੋਟੀ ਬਣਾਵਾਂ।
ਬਣਾ।
ਦੀਦੀ ਕੋਈ ਨਹੀਂ, ਮੈਂ ਬਾਅਦ ਚ ਹੋ ਆਊਂਗੀ।
ਤੇਰਾ ਕਰਕੇ ਤੇਰੀ ਭਰਜਾਈ ਨਹੀਂ ਜਾਣ ਡਈ, ਵੇਖ ਲਾ, ਮੇਰੀ ਦੀਦੀ ਘਰ ਆਈ ਆ ਤੇ ਮੈਂ ਨਹੀਂ ਜਾਣਾ।
ਚੱਲ ਵੀ ਕੋਈ ਨਹੀਂ ਮੰਮੀ, ਮੈਂ ਵੀ ਉਹਨੂੰ ਕਹਿੰਨੀ ਆ, ਚੱਲ ਚਾਰ ਦਿਨ ਹੋ ਆ ਤਾਂ ਆਪਾਂ ਰਲ ਮਿਲ ਕੇ ਕੰਮ ਕਰ ਲਾਂਗੇ।
ਆਹੋ, ਤੂੰ ਪੁੱਤ ਉਹਨੂੰ ਕਹਿ ਆਪਣੀ ਭਰਜਾਈ ਨੂੰ, ਜਾ।
ਹਾਂਜੀ, ਚਲੋ ਮੈਂ ਕਹਿੰਨੀ
ਚੰਗਾ। ਆਹੋ, ਤੇ ਰਲ ਮਿਲ ਕੇ ਸਾਰੇ ਜਾਣੇ ਤੇ ਇਸ ਤਰ੍ਹਾਂ ਨਣਾਨਾਂ ਭਰਜਾਈਆਂ ਰਲ ਮਿਲ ਕੇ ਟਾਈਮ ਪਾਸ ਹੁੰਦਾ ਰਿਹਾ ਕਰੋ।
ਹਾਂਜੀ।
ਆਹੋ।
ਆਹੋ, ਚੱਲ ਮੈਂ ਵੀ ਆਪਣੀ ਨਨਾਣ ਛੱਡ ਕੇ ਆਈ।
ਆਹੋ, ਤੇ ਵੇਖ ਤੂੰ ਵੀ ਤੇ ਛੱਡ ਕੇ ਆਈ ਨਾ ਆਹੋ।
ਕਰਕੇ ਤੇ ਉਹ ਨਹੀਂ ਜਾਣ ਡਈ। ਹਾਂਜੀ, ਚਲੋ ਮੈਂ ਉਹਨੂੰ ਕਹਿੰਨੀ ਆ।
ਜਾ ਆਪਣੀ ਭਰਜਾਈ ਨੂੰ ਆਖ ਵੀ ਹੋ ਜਾ ਤਿਆਰ ਤੇ ਜਾ ਚਲੀ ਜਾਵੇ ਪੇਕੇ, ਚੰਗਾ? ਉੱਠ ਤਾਂ ਉਹਨੂੰ ਕਹਿ, ਤੇਰੇ ਆਖੇ ਉਹਨੇ ਚਲੀ ਜਾਣਾ ਈ।
ਚੱਲ ਕਹਿੰਨੀ ਮੰਮੀ ਮੈਂ ਉਹਨੂੰ।
ਆਹੋ, ਚਾਰ ਦਿਨ ਚਲੋ ਰਹਿ ਆਊਗੀ।
ਹਾਂਜੀ ਹਾਂਜੀ, ਕਹਿੰਨੀ ਮੈਂ।